ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤੇ ਆਪ ਦੇ ਦੋ ਵੱਡੇ ਲੀਡਰ ਦੇ ਉੱਤੇ ਚੰਡੀਗੜ੍ਹ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਦੱਸਿਆ ਕਿ ਪ੍ਰਤਾਪ ਸਿੰਘ ਬਾਜਵਾ ਨੇ ਬੀਤੇ ਦਿਨੀ ਚੰਡੀਗੜ੍ਹ ਪੁਲਿਸ ਨੂੰ ਮੰਗ ਕੀਤੀ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ अरोड़ा ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ ਕੇਜਰੀਵਾਲ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਪ੍ਰਤਾਪ ਸਿੰਘ ਬਾਜਵਾ ਨੇ ਇਲਜ਼ਾਮ ਲਗਾਏ ਸਨ ਕਿ ਆਮ ਆਦਮੀ ਪਾਰਟੀ ਦੀ ਟੀਮ ਨੇ ਉਹ ਨਦਿਕ ਵੀਡੀਓ ਨੂੰ ਐਡਿਟ ਕਰਕੇ ਲੋਕਾਂ ਦੇ ਅੱਗੇ ਪੇਸ਼ ਕੀਤਾ ਤਾਂ ਜੋ ਲੋਕੀ ਗੁੰਮਰਾਹ ਹੋ ਸਕਣ ਦੱਸਿਆ ਕਿ ਪ੍ਰਤਾਪ ਬਾਜਵਾ ਨੇ ਕਿਹਾ ਕਿ ਉਹਨਾਂ ਨੇ ਇੱਕ ਵੀਡੀਓ ਪਾਈਸੀ ਸੁਪਾਲ ਸਿੰਘ ਖੈਰਾ ਨੂੰ ਲੈ ਕੇ ਤਾਂ ਉਸ ਦੇ ਵਿੱਚ ਉਹਨਾਂ ਨੇ ਮਹਿਲਾ ਵਿਧਾਇਕ ਯਾਨੀ ਕਿ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਗਨੀਬ ਕੌਰ ਮਜੀਠੀਆ ਦੀ ਗੱਲ ਕੀਤੀ ਸੀ ਤੇ ਉਹਨਾਂ ਨੇ ਨਾਮ ਲਿਆ ਗਨੀਬ ਕੌਰ ਮਜੀਠੀਆ ਤੇ ਆਮ ਆਦਮੀ ਪਾਰਟੀ ਦੀ ਟੀਮ ਦੇ ਵੱਲੋਂ ਗਨੀਬ ਕੌਰ ਮੋਰੋ ਕੱਟ ਕੇ ਸਾਹਮਣੇ ਗਨੀਬ ਕੌਰ ਨੂੰ ਕੱਟ ਕੇ ਤੇ ਕੱਲਾ ਮਜੀਠਾ ਰਹਿਣ ਦਿੱਤਾ ਜਿਸ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਵਿਕਰਮ ਸਿੰਘ ਮਜੀਠੀਆ ਦੇ ਸਮਰਥਨ ਦੇ ਵਿੱਚ ਗੱਲ ਕਰ ਰਿਹਾ ਇਸ ਕਰਕੇ ਉਹਨਾਂ ਨੇ ਚੰਡੀਗੜ੍ਹ ਪੁਲਿਸ ਨੂੰ ਮੰਗ ਕੀਤੀ ਸੀ ਕਿ ਅਮਨ अरोੜਾ ਹਰਪਾਲ ਜੀਮਾ ਮੁੱਖ ਮੰਤਰੀ ਭਗਵੰਤ ਪਾ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਜਿਸ ਤੋਂ ਬਾਅਦ ਅੱਜ ਚੰਡੀਗੜ੍ਹ ਪੁਲਿਸ ਨੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ अरोड़ा ਤੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ ਇਸ ਸਬੰਧੀ ਜਾਣਕਾਰੀ ਪ੍ਰਤਾਪ ਸਿੰਘ ਬਾਜਵਾ ਨੇ ਖੁਦ ਦਿੱਤੀ ਹੈ ਦੱਸਦੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਅਮਨ अरोड़ा ਤੇ ਹਰਪਾਲ ਚੀਮਾ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ ਜੋ ਕਿ ਨੋਨ ਅਵੇਲੇਬਲ ਹੈ ਇਹਨਾਂ ਨੇ ਵਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ ਉਦੀ ਮੈਂ ਰਿਟਨ ਕੰਪਲੇਨ ਚੰਡੀਗੜ੍ਹ ਪੁਲਿਸ ਨੂੰ ਸੈਕਟਰ 13 ਕੀਤੀ ਸੀ ਅੱਜ ਸਵੇਰੇ ਤਕਰੀਬਨ 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ अरोੜਾ ਜਿਹੜਾ ਆਪ ਦਾ ਪਟਾਣਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ ਤੇ ਹਰਪਾਲ ਸਿੰਘ ਟੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ ਦੋਨਾਂ ਤੇ ਆਪ ਕੇਸ ਦਾਇਰ ਕਰ ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ ਭਾਰਤੀ ਨਿਆਂ ਸਹਿਤਾ ਪੀ ਐਨ ਐਸ 23 ਦੇ ਵਿੱਚ ਸੈਕਸ਼ਨ 336 4 ਇਹ ਹੈ ਜੀ ਦੂਜੀ ਵਾਰ 356 ਤੀਸਰੀ ਦਫਾ ਹੈ ਕਿ ਕਾਟ ਅਬਲੀਗ ਦੋ ਜੋ ਕੇਸ ਰਜਿਸਟਰ ਕਰ ਦਿੱਤਾ ਇਨਵੈਸਟੀਗੇਸ਼ਨ ਓਪਨ ਹੈ ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਨ ਦਾ ਵੀ ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ ਪੁਲਿਸ ਹੈਡ ਆਫਟਰ ਸਮ ਮੋਰ ਟਾਈਮ ਉਹ ਆਪ ਵੀ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ ਦੋਨਾਂ ਦੇ ਕੇਸ ਰਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨੌਨ ਅਵੇਲੇਬਲ ਹੈ ਤੇ ਤਿੰਨ ਸਾਲ ਤੱਕ ਉਹਦੇ ਚੱਲ ਇੱਕ ਤੇ ਪਹਿਲੇ ਅਸੀਂ ਤੁਹਾਨੂੰ ਇਹ ਦੱਸਾਂ ਨੰਬਰ 2 ਕੁਲਤਾਰ ਸਿੰਘ ਸਦਵਾ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ ਸਾਨੂੰ ਬਹੁਤ ਅਫਸੋਸ ਹੈ ਟੋਟਲੀ ਪੱਖਪਾਤ ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਫਿਕੂ ਬਣਾਇਆ ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ ਮੇਰੇ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ 'ਚ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ 'ਚ ਇਹਨਾਂ ਨੇ ਲਾਇਆ 1 ਕਰੋੜ ਰੁਪਏ ਦਾ ਖਰਚਾ ਆ ਪੂਰੇ ਦਿਨ ਦਾ 11 ਮਿੰਟ ਸੈਸ਼ਨ ਚੱਲਿਆ ਲੈਵਰੇਜ ਤਕਰੀਬਨ 10 ਲੱਖ ਰੁਪਈਆ ਪਰ ਮਿੰਟ ਜਾਂ 9. ਕੁਝ ਪਰ ਮਿੰਟ ਐਵਰੇਜ ਤੇ ਟੋਟਲ ਜ਼ੀਰੋ ਓਪਰਚੁਨਿਟੀਜ਼ ਤੋਂ ਲਾਵਾ ਕੁਝ ਨੰਬਰ 2 ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ ਜਿਹੜੇ ਸੰਜੇ ਵਰਮਾ ਸਾਹਿਬ ਜਿਹੜੇ ਇੱਕ ਬੜੇ ਲੀਡਿੰਗ ਬਿਜ਼ਨਸਮੈਨ ਸੀ ਅਬੋਰ ਦੇ ਉਹਨਾਂ ਦੇ ਲਾਰੈਂਸ ਮਿਸ਼ਨੋਏ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਤੋਂ ਬਾਅਦ ਜਦੋਂ ਇੱਥੇ ਓਪਰਚੁਨਿਟੀਜ਼ ਪੇਸ਼ ਹੋ ਰਹੀਆਂ ਸੀ ਉਸ ਟਾਈਮ ਅਸੀਂ ਵੀ ਮੰਗ ਕੀਤੀ ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸ਼ਰਧਾਂਜਲੀ ਵਿੱਚ ਰੱਖਿਆ ਜਾ ਰੱਖਿਆ ਗਿਆ ਸਪੀਕਰ ਸਾਹਿਬ ਨੇ ਖੜੇ ਹੋ ਕੇ ਸਰਲਾ ਕੀਤੀ ਪੰਜਾਬ ਪੁਲਿਸ ਕਿ ਉਥੇ ਇਹਨਾਂ ਨੇ ਇਨਕਾਉਂਟਰ ਕੀਤਾ ਇਨਕਾਉਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਕੇਡੀਜੀਪੀ ਡੀਆਈਜੀ ਐਸਐਸਪੀ ਸਾਰੇ ਇਕੱਠੇ ਹੋਏ ਸਾਢੇ 3 ਵਜੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਦੱਸਿਆ ਦੋ ਬੰਦੇ ਸੀ ਜਿਹੜੇ ਪਟਿਆਲੇ ਦੇਲੇ ਦੇ ਨੇ ਤੇ ਦੋਨੋਂ ਹੀ ਮਾਲਮੀਕ ਪਰਵਾਰਾਂ ਨਾਲ ਤੋਲਕ ਰੱਖਦੇ ਜਲਤ ਭਾਈਚਾਰੇ ਨਾਲ ਤੋਲਕ ਰੱਖਦੇ ਇਹ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਕੋਲ ਅਸੀਂ ਪੁੱਛ ਕੇ ਚੱਕਦੇ ਵਿਦਨ ਹਾਫ ਨਰੰਦਾਂ ਪੈਂਦੇ ਬਾਅਦ ਇਨਫੋਰਮੇਸ਼ਨ ਆ ਗਈ ਇਨਕਾਊਂਟਰ ਕਰ ਦਿੱਤਾ ਗਿਆ ਉਸ ਇਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਉਹ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਦਿੱਤਾ ਉਹਦਾ ਮਤਲਬ ਸਪੀਕਰ ਨੇ ਸੂਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲੇ ਸਪੀਕਰ ਨੂੰ ਮਿਸਲੀਡ ਇਹਦੀ ਅਸਲੀਅਤ ਇਹ ਲੱਭੀ ਹੁਣ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ ਇਹ ਗੱਲ ਕਹਿਤੀ ਕਿ ਜੀ ਅਸੀਂ ਇੰਕਾਊਂਟਰ ਨਹੀਂ ਕੀਤਾ ਅਸੀਂ ਵੈਪਨਸ ਦੀ ਰਿਕਵਰੀ ਆਸੀ ਇਹਨਾਂ ਨੂੰ ਇੱਕ 5 ਪੀਟ ਦਿੱਤਾ ਹੈ ਮਨੋਰ ਰੋਡ ਤੇ ਅਸੀਂ ਉੱਥੇ ਲੈ ਕੇ ਜਾ ਰਹੇ ਸੀ ਜਦੋਂ ਅਸੀਂ ਉੱਥੇ ਪਹੁੰਚਨੇ ਕੋ ਜਾਨੋ ਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਜਦੋਂ ਪੁਲਿਸ ਹੈ ਰਸਤ ਵਿੱਚ ਜਦੋਂ ਘੱਟੋ ਘੱਟ ਕੋਈ 40 50 ਪੁਲਿਸ ਦੇ ਬੰਦੇ ਲੈ ਕੇ ਜਾਂਦੇ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਹੈ ਕਟਾ ਉਹਦੇ ਨਾਲ ਭਰਿਆ ਗਿਆ ਤੇ ਇਹਨਾਂ ਕੋ ਸਾਰਾ ਕੋਈ AK 47 ਤੋਂ ਲੈ ਕੇ ਸਾਰੇ ਸੁਫਿਸਟੀਕੇਟਡ ਵੈਪਨ ਹੈ। ਉਹ ਸੀਤੋ ਰੋਡ ਤੋਂ ਭੱਜ ਜਾਂਦੇ ਨੇ ਤੇ ਮਲੋਟ ਰੋਡ ਨੇ ਲੱਭਦੇ ਫਿਰ ਅਜੇ ਝਾੜੀਆਂ ਚ ਉਹਨਾਂ ਨੂੰ ਬੰਦਾ ਕੋਈ ਨਹੀਂ ਲੱਭਿਆ। ਇਹ ਪੰਜਾਬ ਪੁਲਿਸ ਦੀ ਸਟੋਰੀ ਹੈ ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਮੰਨ ਕੀਤੀ ਕਿ ਦਸਵੇਂ ਸੈਸ਼ਨ ਦਾ ਫਾਇਦਾ ਕੀ ਹੈ ਜੇ ਇਹਦੇ ਕੋਸ਼ਚਨ ਆ ਰਹੇ ਜਿਹਦੇ ਵਿੱਚ ਜ਼ੀਰੋ ਆਰ ਹੈ ਜਿਹੇ ਦੇ ਵਿੱਚ ਲੋਅਰਡ ਆਰਡਰ ਤੇ ਡਿਸਕਸ਼ਨ ਹੀ ਹੈਗੀ ਹਰ ਆਦਮੀ ਨੂੰ ਪੰਜਾਬ ਦੇ ਬਾਹਰ ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਹੈ ਜਾਂ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਕੋਈ ਇਹੋ ਜਿਹਾ ਘਰ ਜਿਹਨੂੰ ਬਰੋਟੀਆਂ ਦੀਆਂ ਸਿੱਕੀਆਂ ਤੇ ਫੋਨ ਨਹੀਂ ਆ ਰਿਹਾ ਸ਼ਰਿਆ ਹਰ ਰੋਜ਼ ਕੋ ਵੱਡੇ ਜੁਰਮਾਨੇ ਤੇ ਕਤਲ ਹੋ ਰਿਹਾ ਹੈ ਵੈਪਨਸ ਦੀ ਰਿਕਵਰੀ ਹੋ ਰਹੀ ਹੈ ਤੋਂ ਅੱਜ ਸਾਨੂੰ ਕੋਈ ਬੋਧਤ ਟਾਈਮਲ ਨਹੀਂ ਦਿੱਤਾ ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ ਸਾਨੂੰ ਇਹ ਪਤਾ ਲੈਂਡ ਪੂਲਿੰਗ ਨਹੀਂ ਲੈਂਡ ਫੂਲੇਗੀ ਲੋਕਾਂ ਨਾਲ ਵੱਡਾ ਇਹ ਤੱਕਾ ਕਰਨਾ ਚਾਹੁੰਦੇ ਅੱਜ ਇਹ ਖਬਰ ਵੀ ਹੈ ਕਿ ਉਸ ਵਾਰ ਕਿ ਜੈਨ ਨੇ ਕਲ ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮਐਲਏ ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ ਇਹ ਨਾ ਹੋਇਆ ਕਿਉਂਕਿ ਗਰਮਾੜਾ ਦੀ ਗੱਲ ਖਬਰ ਲੱਗੀ ਸੀ 18000 ਐਪਲੀਕੇਸ਼ਨਸ ਕੱਲੇ 8 ਕੇ 9 ਬੰਦਿਆਂ ਨੇ ਮਜ਼ਦੂਰੀ ਦਿੱਤੀ ਹੈ 18000 ਕੋਈ ਬੰਦਾ ਪਿੰਡੋਂ ਪਿੰਡ ਬਾਈਕਾਟ ਸ਼ੁਰੂ ਹੋ ਗਿਆ ਉਹਨੇ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਜਦੋਂ ਇਹ ਗੱਲ ਹੋ ਰਹੀ ਸੀ ਇਹਨੇ ਸਾਡੀ ਪਾਰਟੀ 'ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤਲਕ ਗੈਂਗਸਟਰਸ ਨੇ ਅੱਜ ਇਹ ਭਾਰ ਨੂੰ ਪੁੱਛਣਾ ਚਾਹਨ ਆਨਰਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਖਿਚੜੀ ਇੱਥੇ ਹੈ ਬਿਯੋਂਡ ਡਾਊਟ ਸਿਟੀਏ ਇੱਕ ਡੀਜੀਪੀ ਨੇ ਲਿਫਾਫੇ ਨੂੰ ਖੰਦ ਕਰਕੇ ਨਾਂ ਦਿੱਤਾ ਕਿ ਏਜੀਟੀਐਫ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਦਾ ਕੰਮ ਗੈਂਗਸਟਰਾਂ ਦਾ ਕੰਮ ਰੋਕਣਾ ਹੈ ਉਹਨਾਂ ਨੂੰ ਫੜਨਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਉਹਨਾਂ ਦੀ ਇਲੀਗਲ ਐਕਟੀਵਿਟੀਜ਼ ਰੋਕਣੀਆਂ ਨੇ ਉਹਨਾਂ ਦੇ ਹੈੱਡ ਨੇ ਮੁਹਾਲੀ ਦੀ ਵਿਚਾਰੀ ਚੋ ਸੀਆਈਏ ਖੜੜ ਖੜ ਕੇ ਆਪਣਾ ਟੈਲੀਫੋਨ ਦੇਖ ਕੇ ਤੇ ਸਵਾ ਘੰਟੇ ਦੀ ਇੰਤਜ਼ਾਰ ਕੀਤੀ ਦੂਜੀ ਗੱਲ ਜਦੋਂ ਜਿਲੰਦਰ ਵਿਸਤੀ ਇਲੈਕਸ਼ਨ ਹੋ ਰਹੀ ਸੀ ਇੱਕ ਨੋਨ ਗੈਂਗਸਟਰ ਹੈ ਜਿਹੜਾ ਤੁਹਾਨੂੰ ਨਾ ਪਤਾ ਕੋ ਪਟਿਆਲੇ ਦਾ ਇੱਕ ਗੈਂਗਸਟਰ ਸੀ ਉਹਨੇ ਤਿੰਨ ਕਤਲ ਜਿਲੰਦਰ ਵੈਸਟਰ ਵਿੱਚ ਨਾਲੇ ਕੀਤੇ ਸੀ ਪਟਿਆਲੇ ਜੇਲ੍ਹ ਚੋਂ ਲਿਆ ਕੇ ਜਿਲੰਦਰ ਉਹਦਾ ਇਸਤੇਮਾਲ ਕੀਤਾ ਗਿਆ ਲੋਕਾਂ ਵਿੱਚ ਡਰਸ਼ ਜ ਫਲਾਈ ਗਈ ਡੇੜਾ ਬਾਬਾ ਨਾਲ ਉਹ ਵੀ ਵਾਇਲੈਂਸ ਸੀ ਡੇੜਾ ਬਾਬਾ ਨਾਲ ਕੋਈ ਵਾਇਲੈਂਸ ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ ਸ਼ਰੀਆਮ ਕੀਤਾ ਗਿਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਤੇ ਸਾਨੂੰ ਖੱਸ਼ਾ ਆਣ ਵਾਲੀਆਂ ਲੱਛਣਾ ਵੀ ਜਿੱਥੇ-ਜਿੱਥੇ ਬਾਏ ਇਲੈਕਸ਼ਨਾਂ ਨੇ ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕਰਦੇ ਵੇਖੋ ਅੱਜ ਵਕਤ ਮੰਗਣ ਦੇ باوجود ਵੀ ਸਾਡਾ ਇਨਹੇਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ ਉਹ ਸਪੀਕਰ ਨੇ ਖੋਇਆ ਬਿਲਕੁਲ ਕੀ ਮੈਨੇ ਸਾਡਾ ਨਾਮ ਲਿਆ ਸੋ ਮੇਰਾ ਫਰਸ ਹੈ ਐਜ਼ ਲੀਡਰ ਫੋ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਕੋਈ ਮਾਈਕ ਆਨ ਨਹੀਂ ਕਰ ਕੋਈ ਸਵਾਲਾਂ ਦਾ ਵਕਤ ਹੈ ਨਹੀਂ ਕੁਐਸਚਨਸ ਦਾ ਕੋਈ ਨਹੀਂ ਲੋੜ ਦਾ ਟਾਈਮ ਹੈ ਨਹੀਂ ਤੋ ਇਸ ਗੱਲ ਕਰ ਸੋ ਸਾਡੀ ਇੱਕ ਅਸੀਂ ਇਸੇ ਗੱਲ ਕਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ ਅਸੀਂ ਫੇਰ ਵਿਧਾਨ ਸਭਾ ਜਾਵਾਂਗੇ ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ ਪਹਿਲੀ ਵਾਰ 75 ਸਾਲਾਂ ਤੋਂ ਹੋਇਆ ਸਿਟਿੰਗ ਦੋ ਮਿਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਤੇ ਝੂਠ ਬੋਲਣ ਦਾ ਡਾਕਟਰ ਕਰਨ ਦਾ ਫਰਜ਼ੀ ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ ਜਾਲਸਾਜ਼ੀ ਦਾ ਜਿਹੜਾ ਇਹ ਲੱਗਾ ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਜਿਸਟਰ ਕੀਤੇ ਗਏ ਨੇ ਅਜੇ ਕਈਆਂ ਤੇ ਹੋਰ ਹੋਣੇ ਨੇ ਇਹਨਾਂ ਵਿੱਚ ਬਾਜੂ ਨਹੀਂ ਨਹੀਂ ਕਿਹਾ 100 ਐਫਆਰ ਕਰ ਉਹ ਚੰਡੀਗੜ੍ਹ ਪੁਲਿਸ ਨੇ ਕੁਝ ਕੀਤਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜਾ ਨਹੀਂ ਇਹਨਾਂ ਨੂੰ ਪਤਾ ਅਜੇ ਤੇ ਇਹ ਤਾਂ ਮੈਨੂੰ ਕਾਪੀ ਮਿਲੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈਏ ਉਸ ਤੋਂ ਬਾਅਦ ਪਤਾ ਕਰ ਸਾਰਿਆਂ ਦੇ ਪਰਚਾ ਕਰਦੇ ਹੋ ਗਏ ਦੋ ਸਿੱਧੇ ਦੋ ਨਹੀਂ ਦੋ ਤੇਜੇ ਹੋਇਆ ਬਾਕੀ ਇਨਵੈਸਟੀਗੇਸ਼ਨ ਔਰ ਹੈ ਜਿਹਦੇ ਵਿੱਚ ਭਗਵੰਦਾ ਨਾਮ ਹੀ ਹੈ ਤੇ ਕਿਛਰੀ ਤੇ ਸਾਨੂੰ ਪੂਰ ਰਾਨਸ਼ ਕੇ ਨਾਂ ਦੇ ਵਿੱਚ